ਜਿਹੜੀ ਸਟੋਰੀ ਮੈਂ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਆ ਭਰਾਵੋ, ਇਸ ਸਟੋਰੀ ਨੂੰ ਘੱਟੋ ਘੱਟ ਅੱਠ ਨੌਂ ਮਹੀਨੇ ਹੋ ਗਏ ਮੇਰੇ ਕੋਲੇ ਆਈ ਨੂੰ, ਪਰ ਮੇਰੀ ਹਿੰਮਤ ਨਹੀਂ ਸੀ ਪੈ ਰਹੀ ਕਿ ਇਹ ਸਟੋਰੀ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਜਿਹੜੇ ਭਰਾ ਨੇ ਇਹ ਕਹਾਣੀ ਸਾਡੇ ਤੱਕ ਪਹੁੰਚਾਈ, ਉਸ ਭਰਾ ਦੇ ਬਹੁਤ ਵਾਰੀ ਫੋਨ ਆਏ, ਬੜੇ ਉਹਨੇ ਗਿਲੇ ਸ਼ਿਕਵੇ ਵੀ ਮੇਰੇ ਨਾਲ ਕੀਤੇ, ਯਾਰ ਤੂੰ ਕਿਉਂ ਨਹੀਂ ਇਹ ਲੋਕਾਂ ਸਾਹਮਣੇ ਸਟੋਰੀ ਲਿਆ ਰਿਹਾ, ਤੈਨੂੰ ਕੀ ਪ੍ਰੋਬਲਮ ਆ? ਤਾਂ ਮੈਂ ਉਸ ਬਾਈ ਨੂੰ ਹਰ ਵਾਰੀ ਐਂ ਕਹਿੰਦਾ ਸੀ, ਯਾਰ ਮੇਰੀ ਹਿੰਮਤ ਨਹੀਂ ਪੈ ਰਹੀ, ਮੈਂ ਲੋਕਾਂ ਨੂੰ ਕਿਵੇਂ ਇਹ ਸਟੋਰੀ ਦੱਸਾਂ ਕਿ ਐਡਾ ਪਵਿੱਤਰ ਰਿਸ਼ਤਾ ਸੀ ਜਿਹਨੂੰ ਕਲੰਕ ਲੱਗ ਗਿਆ, ਐਡਾ ਪਵਿੱਤਰ ਰਿਸ਼ਤਾ ਤਾਰ-ਤਾਰ ਹੋ ਗਿਆ। ਪਰ ਕੱਲ ਉਸ ਬਾਈ ਨੇ ਮੈਨੂੰ ਇੱਕ ਗੱਲ ਕਹੀ, ਬਾਈ ਕਹਿੰਦਾ ਯਾਰ ਜੇ ਤੂੰ ਇਹ ਸਟੋਰੀ ਲੋਕਾਂ ਨਾਲ ਸਾਂਝੀ ਕਰੇਂਗਾ ਤਾਂ ਕਿੰਨੇ ਲੋਕ ਸੁਚੇਤ ਹੋਣਗੇ, ਕਿੰਨੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਜ਼ਿੰਦਗੀ ਬਚ ਜੂਗੀ। ਤਾਂ ਫਿਰ ਮੈਨੂੰ ਵੀ ਹੌਸਲਾ ਮਿਲਿਆ ਵੀ ਠੀਕ ਆ ਯਾਰ, ਇਹ ਸਟੋਰੀ ਲੋਕਾਂ ਸਾਹਮਣੇ ਜ਼ਰੂਰ ਲਿਆਉਣੀ ਚਾਹੀਦੀ ਹੈ। ਤਾਏ ਦੇ ਪੁੱਤ ਨੇ ਆਪਦੇ ਹੀ ਚਾਚੇ ਦੀ ਕੁੜੀ ਨੂੰ ਬਲੈਕਮੇਲ ਕੀਤਾ ਤੇ ਫਿਰ ਉਹਦੇ ਨਾਲ ਸਬੰਧ ਬਣਾਏ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਥੋੜਾ ਜਿਹਾ ਸਮਾਂ ਕੱਢ ਕੇ ਕਹਾਣੀ ਨੂੰ ਸੁਣ ਜ਼ਰੂਰ ਲਿਆ ਜੇ, ਕਿਉਂਕਿ ਜ਼ਿੰਦਗੀ ਦੇ ਵਿੱਚ ਤੁਸੀਂ ਵੀ ਕਿਤੇ ਨਾ ਕਿਤੇ ਐਦਾਂ ਦਾ ਕੁਝ ਜ਼ਰੂਰ ਦੇਖਿਆ ਹੋਊਗਾ। ਤਾਂ ਮੈਂ ਸਟਾਰਟਿੰਗ ਵਿੱਚ ਹੀ ਦੱਸ ਦਿੰਦਾ ਕਿ ਇਸ ਸਟੋਰੀ ਦੇ ਵਿੱਚ ਅਸੀਂ ਨਾਮ ਬਦਲੇ ਹੋਏ ਆ, ਕਿਉਂਕਿ ਨਾਮ ਬਦਲਣੇ ਬਹੁਤ ਜ਼ਰੂਰੀ ਸੀਗੇ। ਇੱਕ ਮੁੰਡਾ ਹੁੰਦਾ ਜਿਹੜਾ ਕਿ ਪਲੱਸ ਟੂ ਦੇ ਵਿੱਚ ਪੜ੍ਹਦਾ ਹੁੰਦਾ ਤੇ ਨਾਂ ਹੁੰਦਾ ਉਹਦਾ ਹਰਜਿੰਦਰ ਸਿੰਘ, ਤੇ ਉਸੇ ਮੁੰਡੇ ਦੀ ਚਾਚੇ ਦੀ ਕੁੜੀ ਹੁੰਦੀ ਹੈ ਜਿਹੜੀ ਕਿ ਦਸਵੀਂ ਕਲਾਸ 'ਚ ਪੜ੍ਹਦੀ ਹੁੰਦੀ ਆ, ਉਹਦਾ ਨਾਮ ਹੁੰਦਾ ਤਨਵੀਰ ਕੌਰ। ਚਲੋ ਜੀ, ਦੋਨੇ ਭੈਣ ਭਰਾ ਇੱਕੋ ਸਕੂਲ 'ਚ ਪੜ੍ਹਦੇ ਸੀ ਤੇ ਇੱਕੋ ਹੀ ਸਕੂਲ ਵੈਨ ਦੇ ਉੱਪਰ ਇਹ ਸਕੂਲ ਜਾਂਦੇ ਹੁੰਦੇ ਸੀਗੇ। ਤਾਂ ਤਨਵੀਰ ਕੌਰ ਦੀ ਇੱਕ ਸਹੇਲੀ ਸੀਗੀ ਜਿਹੜੀ ਕਿ ਬਹੁਤ ਸੋਹਣੀ ਸੁਨੱਖੀ ਸੀ, ਪਰ ਉਸ ਕੁੜੀ ਦੀ ਕਿਸੇ ਹੋਰ ਮੁੰਡੇ ਦੇ ਨਾਲ ਗੱਲਬਾਤ ਸੀਗੀ। ਹੁਣ ਹਰਜਿੰਦਰ ਦਾ ਦਿਲ ਉਸ ਕੁੜੀ ਤੇ ਆ ਜਾਂਦਾ, ਇਹ ਕਈ ਵਾਰੀ ਉਹਨੂੰ ਪ੍ਰਪੋਜ਼ ਕਰਦਾ, ਕਈ ਵਾਰੀ ਉਹਦੇ ਨਾਲ ਗਲਤ ਮਲਤ ਹਰਕਤਾਂ ਕਰਦਾ, ਪਰ ਉਹ ਕੁੜੀ ਇਹਨੂੰ ਹਾਂ ਨਹੀਂ ਕਰਦੀ। ਉਹਨੇ ਕਈ ਵਾਰੀ ਜਾ ਕੇ ਪ੍ਰਿੰਸੀਪਲ ਨੂੰ ਕੰਪਲੇਂਟ ਕੀਤੀ ਕਿ ਇਹ ਮੁੰਡਾ ਮੈਨੂੰ ਤੰਗ ਪਰੇਸ਼ਾਨ ਕਰਦਾ, ਤੇ ਕਈ ਵਾਰੀ ਪ੍ਰਿੰਸੀਪਲ ਤੋਂ ਹਰਜਿੰਦਰ ਦੀ ਲਾਹ ਪਾ ਵੀ ਹੋਈ। ਹੁਣ ਜਦੋਂ ਹਰਜਿੰਦਰ ਨੂੰ ਕੋਈ ਰਸਤਾ ਨਹੀਂ ਲੱਭਦਾ ਉਸ ਕੁੜੀ ਨਾਲ ਗੱਲਬਾਤ ਕਰਨ ਦਾ, ਤਾਂ ਹਰਜਿੰਦਰ ਆਪਦੇ ਚਾਚੇ ਦੀ ਕੁੜੀ ਤਨਵੀਰ ਨੂੰ ਕਹਿੰਦਾ ਕਿ ਤਨਵੀਰ, ਤੂੰ ਆਪਦੀ ਸਹੇਲੀ ਨਾਲ ਮੇਰੀ ਗੱਲਬਾਤ ਕਰਾ, ਮੈਂ ਉਹਨੂੰ ਬਹੁਤ ਵਾਰੀ ਪ੍ਰਪੋਜ਼ ਕੀਤਾ, ਬੜੀ ਵਾਰੀ ਉਹਨੂੰ ਮੈਂ ਰਸਤੇ 'ਚ ਰੋਕ ਰੋਕ ਪੁੱਛਿਆ, ਪਰ ਉਹ ਮੈਨੂੰ ਹਾਂ ਨਹੀਂ ਕਰਦੀ, ਅੱਗੋਂ ਪੁੱਠਾ ਸਿੱਧਾ ਬੋਲਦੀ ਆ, ਤੇਰੀ ਉਹ ਸਹੇਲੀ ਆ ਤੇ ਤੇਰੇ ਕਹਿਣ ਤੇ ਉਹ ਮੰਨ ਜਾਊਗੀ। ਚਲੋ ਜੀ, ਹੁਣ ਤਨਵੀਰ ਆਪਦੇ ਭਰਾ ਨਾਲ ਉਸ ਕੁੜੀ ਦੀ ਸੈਟਿੰਗ ਕਰਾਉਣ ਪਿੱਛੇ ਪੂਰਾ ਜ਼ੋਰ ਲਾਉਂਦੀ ਆ ਤੇ ਤਨਵੀਰ ਉਸ ਕੰਮ ਦੇ ਵਿੱਚ ਕਾਮਯਾਬ ਵੀ ਹੁੰਦੀ ਆ। ਆਪਦੀ ਸਹੇਲੀ ਦਾ ਬ੍ਰੇਨ ਵਾਸ਼ ਕਰਦੀ ਆ, ਉਹਨੂੰ ਕਹਿੰਦੀ ਆ ਤੂੰ ਛੱਡ ਪਰਾਂ, ਤੂੰ ਮੇਰੇ ਤਾਏ ਦੇ ਮੁੰਡੇ ਨਾਲ ਕਰ ਲਾ, ਉਹ ਕਿਹੜਾ ਸੋਹਣਾ ਸੁਨੱਖਾ ਨਹੀਂ ਹੈਗਾ, ਉੱਚਾ ਲੰਮਾ ਗੱਭਰੂ ਆ, ਵਧੀਆ ਉਹਦੇ ਕੋਲੇ ਪੈਸੇ ਧੇਲੇ ਹੁੰਦੇ ਆ, ਤੂੰ ਐਸ਼ ਕਰੇਂਗੀ। ਚਲੋ ਜੀ, ਤਨਵੀਰ ਨੇ ਅੱਡੀ ਚੋਟੀ ਦਾ ਜ਼ੋਰ ਲਾ ਕੇ ਆਪਦੀ ਸਹੇਲੀ ਦੀ ਉਸ ਮੁੰਡੇ ਨਾਲ ਯਾਰੀ ਤੁੜਵਾ ਕੇ ਤੇ ਆਪਦੇ ਭਰਾ ਜਾਣੀ ਕਿ ਆਪਦੇ ਤਾਏ ਦੇ ਪੁੱਤ ਹਰਜਿੰਦਰ ਦੇ ਨਾਲ ਗੱਲਬਾਤ ਕਰਾ ਦਿੱਤੀ। ਹੁਣ ਹਰਜਿੰਦਰ ਪੂਰਾ ਖੁਸ਼। ਚਲੋ ਜੀ, ਫਿਰ ਹਰਜਿੰਦਰ ਨੇ ਤਨਵੀਰ ਨੂੰ ਇੱਕ ਗਿਫਟ ਵੀ ਦਿੱਤਾ, ਚਾਂਦੀ ਦੀ ਚੈਨ ਲੈ ਕੇ ਦਿੱਤੀ ਵੀ ਹਾਂ ਵੀ ਬੜਾ ਬਹਾਦਰੀ ਵਾਲਾ ਕੰਮ ਕੀਤਾ ਕਿ ਭੈਣ ਮੇਰੀ ਨੇ ਗੱਲ ਕਰਾਤੀ ਮੇਰੀ ਕੁੜੀ ਦੇ ਨਾਲ। ਉਸ ਤੋਂ ਬਾਅਦ ਜਿਹੜੀ ਤਨਵੀਰ ਹੁੰਦੀ ਆ, ਹੁਣ ਉਹਦਾ ਝਾਕਾ ਬਿਲਕੁਲ ਖੁੱਲ ਜਾਂਦਾ, ਕਿਉਂਕਿ ਹੁਣ ਭਰਾ ਦਾ ਡਰ ਸੀਗਾ ਤਾਏ ਦੇ ਪੁੱਤ ਦਾ, ਤੇ ਤਾਏ ਦਾ ਪੁੱਤ ਆਪ ਹੀ ਕੋਈ ਖਚੌਕ ਨਿਕਲਿਆ। ਉਹਨੇ ਆਪਦੀ ਭੈਣ ਨੂੰ ਕਿਹਾ ਵੀ ਮੇਰੀ ਗੱਲਬਾਤ ਕਰਾ, ਤੇ ਹੁਣ ਭੈਣ ਥੋੜਾ ਪਿੱਛੇ ਰਹਿਣ ਲੱਗੀ ਸੀ। ਮੁੜ ਕੇ ਤਨਵੀਰ ਕੌਰ ਨੇ ਜਿਹੜਾ ਹਰਜਿੰਦਰ ਸੀਗਾ, ਇਹਦਾ ਹੀ ਯਾਰ ਮਿੱਤਰ ਸੀ ਇੱਕ ਮੁੰਡਾ ਮਨਮੋਹਨ, ਉਹਦੇ ਨਾਲ ਗੱਲਬਾਤ ਕਰ ਲਈ। ਹੁਣ ਇਹ ਇੱਕੋ ਵੈਨ 'ਚ ਜਾਂਦੇ ਸੀਗੇ, ਇਕੱਠੇ ਇੱਕੋ ਸੀਟ ਤੇ ਭੈਣ ਭਰਾ ਬਹਿੰਦੇ ਸੀਗੇ ਤੇ ਇਹਨਾਂ ਦੇ ਵਿੱਚ ਗੱਲਾਂ ਉਹ ਹੁੰਦੀਆਂ ਸੀ ਜੋ ਭੈਣ ਭਰਾਵਾਂ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਇਹ ਦੋਨੇ ਜਣੇ ਆਪਸ ਦੇ ਵਿੱਚ ਐਦਾਂ ਬੋਲਦੇ ਜਿੱਦਾਂ ਇਹ ਦੋਨੇ ਜਣੇ ਫਰੈਂਡ ਹੁੰਦੇ ਆ, ਵੀ ਇਹਨਾਂ 'ਚ ਭੈਣ ਭਰਾਵਾਂ ਵਾਲੀ ਕੋਈ ਗੱਲ ਨਹੀਂ ਰਹਿ ਗਈ। ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ ਵੀ ਜਿਹੜਾ ਹਰਜਿੰਦਰ ਸੀਗਾ ਇਹ ਪਲੱਸ ਟੂ ਕਰ ਗਿਆ, ਮੁੜ ਕੇ ਇਹਨੇ ਕਾਲਜ ਐਡਮਿਸ਼ਨ ਲੈ ਲਈ ਤੇ ਜਿਹੜੀ ਤਨਵੀਰ ਸੀ ਤੇ ਉਹ ਕੁੜੀ ਦੂਜੀ ਸਹੇਲੀ ਹਰਜਿੰਦਰ ਦੀ, ਇਹ ਪਲੱਸ ਵਨ ਚ ਹੋ ਗਈਆਂ। ਹੁਣ ਅਲੱਗ-ਅਲੱਗ ਹੋ ਗਏ। ਜਿਹੜਾ ਹਰਜਿੰਦਰ ਸੀਗਾ ਇਹਨੇ ਬੁਲਟ ਲੈ ਲਿਆ, ਇਹ ਬੁਲਟ ਤੇ ਕਾਲਜ ਜਾਣ ਲੱਗ ਗਿਆ ਤੇ ਤਨਵੀਰ ਸੀ ਜਿਹੜੀ ਤੇ ਉਹ ਕੁੜੀ ਸਹੇਲੀ ਉਹ ਉਹ ਵੈਨਾਂ ਤੇ ਜਾਂਦੀਆਂ ਸੀਗੀਆਂ। ਹੁਣ ਹਰਜਿੰਦਰ ਉਸ ਕੁੜੀ ਨੂੰ ਮਿਲਣਾ ਚਾਹੁੰਦਾ ਸੀ ਆਪਦੀ ਸਹੇਲੀ ਨੂੰ। ਹੁਣ ਕੱਲੀ ਨੂੰ ਉਹਦੇ ਘਰ ਦੇ ਬਾਹਰ ਨਹੀਂ ਸੀ ਆਉਣ ਦਿੰਦੇ, ਕਿਸੇ ਹੋਟਲ 'ਚ ਨਹੀਂ ਜਾਣ ਦਿੰਦੇ ਸੀਗੇ। ਤਾਂ ਫਿਰ ਹਰਜਿੰਦਰ ਨੇ ਆਪਦੇ ਚਾਚੇ ਦੀ ਕੁੜੀ ਤਨਵੀਰ ਨੂੰ ਢਾਲ ਬਣਾਇਆ, ਵਿਚੋਲਣ ਬਣਾਇਆ ਵੀ ਤੂੰ ਐਂ ਕਰ ਵੀ ਤੂੰ ਆਪਦੀ ਸਹੇਲੀ ਨੂੰ ਕੋਈ ਨਾ ਕੋਈ ਬਹਾਨਾ ਮਾਰ ਕੇ ਉਹਦੇ ਘਰੋਂ ਲੈ ਕੇ ਆਇਆ ਕਰ ਤੇ ਮੇਰੇ ਨਾਲ ਹੋਟਲ ਦੇ ਵਿੱਚ ਲਿਆ ਕੇ ਇਹਨੂੰ ਮਿਲਾਇਆ ਕਰ। ਚਲੋ ਜੀ, ਤਨਵੀਰ ਨੇ ਉਦਾਂ ਹੀ ਕਰਿਆ ਕਰਨਾ, ਇਹਨੇ ਸਾਰਾ ਪਲਾਨ ਬਣਾ ਲਿਆ ਕਰਨਾ ਤੇ ਉਸ ਕੁੜੀ ਨੇ ਆਪਦੇ ਘਰੇ ਝੂਠ ਮਾਰ ਦਿਆ ਕਰਨਾ ਕਿ ਮੈਂ ਤਨਵੀਰ ਦੇ ਨਾਲ ਚੱਲੀ ਆ, ਅਸੀਂ ਥੋੜੀ ਸ਼ਾਪਿੰਗ ਕਰਨੀ ਆ, ਜੇ ਕਰਨਾ ਉਹ ਕਰਨਾ। ਤਾਂ ਅੱਗੋਂ ਜਿਹੜੇ ਉਸ ਕੁੜੀ ਦੇ ਘਰ ਦੇ ਹੁੰਦੇ ਸੀਗੇ ਉਹ ਕਹਿੰਦੇ ਸੀ ਵੀ ਚੱਲ ਠੀਕ ਆ, ਤਨਵੀਰ ਆਈ ਆ, ਤਨਵੀਰ ਨਾਲ ਚਲੀ ਜਾ। ਤਾਂ ਤਨਵੀਰ ਆਪਦੀ ਸਹੇਲੀ ਨੂੰ ਉਹਦੇ ਘਰੋਂ ਜਾ ਕੇ ਲਿਆਉਂਦੀ ਸੀ। ਅੱਗੋਂ ਤਾਏ ਦਾ ਪੁੱਤ ਜਿਹੜਾ ਹਰਜਿੰਦਰ ਸੀਗਾ ਇਹ ਹੋਟਲ ਦੇ ਵਿੱਚ ਕਮਰਾ ਲੈ ਕੇ ਬੈਠਾ ਹੁੰਦਾ ਸੀਗਾ ਤੇ ਚਲੋ ਜੀ ਉੱਥੇ ਤਨਵੀਰ ਜਿਹੜੀ ਹੁੰਦੀ ਸੀਗੀ ਇਹ ਆਪਦੀ ਸਹੇਲੀ ਨੂੰ ਲਿਆ ਕੇ ਆਪਦੇ ਤਾਏ ਦੇ ਪੁੱਤ ਨਾਲ ਮਿਲਾਉਂਦੀ ਹੁੰਦੀ ਸੀਗੀ। ਮੁੜ ਕੇ ਦੋਨਾਂ ਦੇ ਵਿੱਚ ਝਾਕਾ ਹੋਰ ਵੀ ਖੁੱਲ ਗਿਆ। ਮੁੜ ਕੇ ਜਿਹੜਾ ਹੁਣ ਤਨਵੀਰ ਦਾ ਆਸ਼ਿਕ ਸੀਗਾ ਉਹ ਵੀ ਹੁਣ ਕਾਲਜ ਲੱਗਿਆ ਹੋਇਆ ਸੀਗਾ। ਹੁਣ ਤਨਵੀਰ ਨੂੰ ਵੀ ਘਰੋਂ ਜਾਣ ਲਈ ਕੋਈ ਬਹਾਨਾ ਚਾਹੀਦਾ ਹੁੰਦਾ ਸੀ, ਕਿਉਂਕਿ ਸਕੂਲ ਤੋਂ ਬਾਹਰ ਸਕੂਲ ਵਾਲੇ ਜਾਣ ਨਹੀਂ ਦਿੰਦੇ ਹੁੰਦੇ ਹਨਾ, ਸਿੱਧਾ ਵੈਨ ਤੇ ਤੇ ਵੈਨ ਤੋਂ ਸਿੱਧਾ ਸਕੂਲ ਦੇ ਵਿੱਚ। ਮੁੜ ਕੇ ਤਨਵੀਰ ਨੇ ਘਰੇ ਬਹਾਨਾ ਬਣਾਇਆ ਕਰਨਾ ਕਿ ਮੇਰੇ ਢਿੱਡ 'ਚ ਪੀੜ ਹੁੰਦੀ ਹੈ, ਮੈਂ ਦਵਾਈ ਲੈਣ ਜਾਣੀ ਆ। ਜਦੋਂ ਪਿਓ ਨੇ ਕਹਿਣਾ ਵੀ ਚੱਲ ਪੁੱਤ ਮੈਂ ਨਾਲ ਚੱਲਦਾ, ਤੇ ਉਹਨੇ ਕਹਿਣਾ ਨਹੀਂ ਮੈਂ ਵੀਰੇ ਨੂੰ ਲੈ ਜਾਣੀ ਆ, ਵੀਰੇ ਨੂੰ ਲੈ ਜਾਣੀ ਆ। ਤੇ ਚਾਚੇ ਨੇ ਕਹਿਣਾ ਵੀ ਚੱਲ ਹਰਜਿੰਦਰ ਤੂੰ ਭੈਣ ਨੂੰ ਦਵਾਈ ਦਵਾ ਲਿਆ। ਹਰਜਿੰਦਰ ਨੇ ਤਨਵੀਰ ਨੂੰ ਪਿੱਛੇ ਬੁਲਟ ਤੇ ਬਿਠਾਇਆ ਕਰਨਾ, ਸ਼ਹਿਰ ਲੈ ਜਾਇਆ ਕਰਨਾ, ਉੱਥੇ ਜਾ ਕੇ ਉਹਨੂੰ ਛੱਡ ਦਿਆ ਕਰਨਾ ਚੌਂਕ 'ਚ ਵੀ ਜਾ ਜਿੱਥੇ ਮਰਜ਼ੀ ਧੱਕੇ ਖਾ। ਉਹਨੇ ਹੋਟਲ 'ਚ ਜਾਇਆ ਕਰਨਾ ਆਪਦੇ ਆਸ਼ਕ ਕੋਲੇ ਤੇ ਆਪਦਾ ਸੇਕਾ ਕਰਾ ਕੇ ਉਹਨੇ ਮੁੜ ਆਇਆ ਕਰਨਾ ਤੇ ਉੱਥੋਂ ਮੁੜ ਕੇ ਚੌਂਕ 'ਚ ਚੁੱਕ ਕੇ ਇਹਨੇ ਘਰੇ ਲੈ ਆਇਆ ਕਰਨੀ। ਤੁਸੀਂ ਇਹ ਵੇਖੋ ਵੀ ਕਿੱਡੀ ਸ਼ਰਮ ਵਾਲੀ ਗੱਲ ਆ ਤੇ ਕਿੱਡੀ ਲਾਹਨਤ ਵਾਲੀ ਗੱਲ ਆ ਕਿ ਜਿਹੜੀ ਤਾਂ ਭੈਣ ਆ ਮੁੰਡੇ ਦੀ, ਚਾਚੇ ਦੀ ਧੀ, ਉਹ ਤਾਂ ਆਪਦੀ ਸਹੇਲੀ ਨੂੰ ਘਰੋਂ ਬਹਾਨੇ ਨਾਲ ਜਾ ਕੇ ਲਿਆਉਂਦੀ ਆ ਵੀ ਹਾਂ ਮੇਰੇ ਤਾਏ ਦੇ ਪੁੱਤ ਨੂੰ ਮਿਲ, ਇਹਦੇ ਨਾਲ ਬਿਸਤਰਾ ਗਰਮ ਕਰ। ਤੇ ਜਿਹੜਾ ਤਾਏ ਦਾ ਪੁੱਤ ਆ ਉਹ ਆਪਦੀ ਚਾਚੇ ਦੀ ਕੁੜੀ ਨੂੰ ਬਹਾਨੇ ਬਣਾ ਕੇ ਬੁਲਟ ਦੇ ਪਿੱਛੇ ਬਿਠਾ ਕੇ ਸ਼ਹਿਰ ਜਾ ਕੇ ਚੌਂਕ 'ਚ ਛੱਡ ਦਿਆ ਕਰੇ ਤੇ ਉਹ ਹੋਟਲ ਚਲੀ ਜਾਇਆ ਕਰੇ, ਉਹ ਆਪਦੇ ਆਸ਼ਕ ਨਾਲ ਖੇਹ ਖਾ ਲਿਆ ਕਰੇ। ਕਹਿਣ ਦਾ ਮਤਲਬ ਕਿ ਤਾਏ ਦੇ ਮੁੰਡੇ ਤੇ ਚਾਚੇ ਦੀ ਧੀ ਦੇ ਵਿੱਚ ਕੋਈ ਵੀ ਪਰਦਾ ਨਹੀਂ ਸੀ ਰਹਿ ਗਿਆ।
ਐਨ ਕੰਮ ਬਿਲਕੁਲ ਖੁੱਲ੍ਹਮ ਖੁੱਲਾ ਹੋ ਗਿਆ। ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ, ਇਹ ਪਲੱਸ ਟੂ ਕਰ ਗਈਆਂ। ਪਲੱਸ ਟੂ ਬਾਅਦ ਇਹ ਦੋਨੇ ਜਣੀਆਂ ਕਾਲਜ ਲੱਗ ਗਈਆਂ, ਉਸੇ ਕਾਲਜ ਲੱਗ ਗਈਆਂ ਜਿੱਥੇ ਹਰਜਿੰਦਰ ਲੱਗਾ ਸੀ, ਉਹਦਾ ਯਾਰ ਮਿੱਤਰ ਲੱਗਾ ਸੀ। ਹੁਣ ਜਿਹੜੀ ਤਨਵੀਰ ਸੀਗੀ, ਇਹ ਹਰਜਿੰਦਰ ਨਾਲ ਬੁਲਟ ਤੇ ਜਾਇਆ ਕਰੇ। ਘਰਦਿਆਂ ਨੂੰ ਐ ਸੀ ਚਲੋ ਭੈਣ ਭਰਾ ਜਾਂਦੇ ਆ ਵੀ ਚਲੋ ਸੇਫ ਨੇ ਹਨਾ, ਵੀ ਕੁੜੀ ਨੂੰ ਇਕੱਲੀ ਨੂੰ ਕਿੱਧਰ ਘੱਲਿਆ ਕਰਾਂਗੇ। ਹੁਣ ਇਹ ਨਹੀਂ ਸੀ ਪਤਾ ਵੀ ਜਿਹੜੇ ਖਚੌਕ ਨਾਲ ਤੁਸੀਂ ਤੋਰਦੇ ਪਏ ਜੇ, ਇਹੀ ਤੁਹਾਡੀ ਧੀ ਦੀ ਜੜ੍ਹਾਂ 'ਚ ਬੈਠੂਗਾ ਬੰਦਾ। ਚਲੋ ਜੀ, ਕਾਲਜ ਜਾਇਆ ਕਰਨਾ, ਉੱਥੇ ਤਨਵੀਰ ਨੇ ਆਪਦੇ ਆਸ਼ਕ ਨਾਲ ਤੇ ਜਿਹੜਾ ਹਰਜਿੰਦਰ ਸੀਗਾ ਇਹ ਆਪਦੀ ਸਹੇਲੀ ਨਾਲ ਉਸੇ ਕੰਟੀਨ ਤੇ ਬਹਿ ਕੇ ਖਾਇਆ ਪੀਆ ਕਰਨਾ ਤੇ ਕਦੇ ਹੋਟਲਾਂ 'ਚ ਜਾਇਆ ਕਰਨਾ। ਹਰਜਿੰਦਰ ਆਪਦੀ ਸਹੇਲੀ ਨੂੰ ਹੋਟਲ 'ਚ ਲੈ ਜਾਇਆ ਕਰੇ, ਤਨਵੀਰ ਆਪਦੇ ਆਸ਼ਕ ਨਾਲ ਹੋਟਲ 'ਚ ਲੰਘ ਜਾਇਆ ਕਰੇ। ਕਹਿਣ ਦਾ ਮਤਲਬ ਕਿ ਕੋਈ ਸ਼ਰਮ ਨਹੀਂ, ਕੋਈ ਹਯਾ ਨਹੀਂ, ਕੰਮ ਖੁੱਲ੍ਹਮ ਖੁੱਲ੍ਹਾ ਹੋ ਗਿਆ। ਹੁਣ ਜਿਹੜਾ ਮੁੰਡਾ ਸੀ ਤਨਵੀਰ ਦਾ ਆਸ਼ਕ, ਉਹਦੇ ਦਿਲ 'ਚ ਚੋਰ ਸੀਗਾ। ਉਹਨੇ ਚਲੋ ਜੀ ਤਨਵੀਰ ਨੂੰ ਛੱਡਤਾ, ਛੱਡ ਕੇ ਤੇ ਉਹਦਾ ਕੋਈ ਟੂਰਿਸਟ ਵੀਜ਼ਾ ਲੱਗ ਗਿਆ, ਉਹ ਕੈਨੇਡਾ ਨੂੰ ਲੰਘ ਗਿਆ। ਹੁਣ ਤਨਵੀਰ ਰਹਿ ਗਈ ਇਕੱਲੀ। ਹੁਣ ਹਰਜਿੰਦਰ ਦੇ ਦਿਲ 'ਚ ਇਹ ਗੱਲ ਆ ਗਈ ਵੀ ਹੁਣ ਤਨਵੀਰ ਰਹਿ ਗਈ ਇਕੱਲੀ, ਕਿਉਂ ਨਾ ਹੁਣ ਮੈਂ ਤਨਵੀਰ ਨੂੰ ਵੀ ਆਪਦੇ ਜਾਲ 'ਚ ਫਸਾ ਲਾਂ। ਤਾਂ ਜਿਹੜਾ ਹਰਜਿੰਦਰ ਸੀਗਾ, ਇਹ ਆਪਦੇ ਚਾਚੇ ਦੀ ਧੀ ਤਨਵੀਰ ਕੌਰ ਨੂੰ ਬਲੈਕਮੇਲ ਕਰਨ ਲੱਗ ਗਿਆ। ਬਲੈਕਮੇਲ ਵੀ ਇਸ ਹੱਦ ਤੱਕ ਕਰਨ ਲੱਗ ਗਿਆ ਵੀ ਗੱਲਾਂ ਹੀ ਛੱਡ ਦਿਓ। ਇਹ ਆਪਦੇ ਚਾਚੇ ਧੀ ਨੂੰ ਕਹਿਣ ਲੱਗ ਗਿਆ ਕਿ ਮੈਂ ਘਰੇ ਦੱਸ ਦੂੰਗਾ, ਤੂੰ ਉਸ ਮੁੰਡੇ ਨਾਲ ਹੋਟਲਾਂ 'ਚ ਜਾਂਦੀ ਰਹੀ ਏ, ਜੇ ਕਰਦੀ ਰਹੀ ਏ, ਉਹ ਕਰਦੀ ਰਹੀ ਏ, ਤੂੰ ਕਿਸੇ ਨੂੰ ਮੂੰਹ ਵਿਖਾਉਣ ਜੋਗੀ ਨਹੀਂ ਰਹਿਣਾ, ਫਲਾਣਾ ਢਮਕਾਣਾ। ਉਹ ਕੁੜੀ ਡਰ ਜਾਂਦੀ ਆ ਤੇ ਇੰਨੀ ਕੁ ਟੁੱਟ ਜਾਂਦੀ ਵੀ ਗੱਲਾਂ ਛੱਡ ਦੇ। ਮੁੜ ਕੇ ਇਹ ਖੱਚ ਬੰਦਾ ਉਹਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਸਾਰਾ ਕੁਝ ਕਰ ਕਰਾ, ਨਹੀਂ ਤਾਂ ਮੈਂ ਸਾਰਾ ਕੁਝ ਘਰੇ ਦੱਸੂੰਗਾ। ਤਾਂ ਉਹ ਕੁੜੀ ਇੰਨੀ ਡਰ ਜਾਂਦੀ ਆ ਕਿ ਉਹ ਮੁੜ ਕੇ ਆਪਦੇ ਤਾਏ ਦੇ ਪੁੱਤ ਨਾਲ ਸਹਿਮਤ ਹੋ ਜਾਂਦੀ ਆ। ਇਹ ਬੰਦਾ ਹੋਟਲ ਦੇ ਵਿੱਚ ਜਾ ਕੇ ਆਪਦੇ ਚਾਚੇ ਧੀ ਨਾਲ ਵੀ ਸੰਬੰਧ ਬਣਾਉਂਦਾ ਰਿਹਾ। ਚਲੋ ਜੀ, ਉਸ ਤੋਂ ਬਾਅਦ ਉਸ ਕੁੜੀ ਦਾ ਮੰਗਣਾ ਕੀਤਾ ਜਾਂਦਾ। ਜਿਹੜੇ ਮੁੰਡੇ ਨਾਲ ਮੰਗਣਾ ਹੁੰਦਾ ਤਨਵੀਰ ਦਾ, ਚਲੋ ਜੀ ਉਹਦੇ ਕੋਲ ਪ੍ਰਾਪਰਟੀ ਪ੍ਰੋਪਰਟੀ ਵਧੀਆ ਸੀਗੀ। ਤਨਵੀਰ ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਵੀ ਕਰਦੀ ਹੁੰਦੀ ਸੀਗੀ। ਤੇ ਮੁੜ ਕੇ ਸਾਲ ਕੁ ਬਾਅਦ ਤਨਵੀਰ ਦਾ ਉਸ ਮੁੰਡੇ ਦੇ ਨਾਲ ਵਿਆਹ ਹੋ ਗਿਆ। ਹੁਣ ਜਦੋਂ ਤਨਵੀਰ ਦਾ ਵਿਆਹ ਹੋਇਆ ਤੇ ਸੁਹਾਗ ਰਾਤ ਮਨਾਈ, ਤੇ ਸੁਹਾਗ ਰਾਤ ਨੂੰ ਉਸ ਮੁੰਡੇ ਨੂੰ ਕਲੀਅਰ ਹੋ ਗਿਆ, ਮਿੱਤਰਾ ਕਿੱਧਰ ਉਖਲੀ 'ਚ ਸਿਰ ਫਸਾ ਲਿਆ। ਫਿਰ ਉਹ ਮੁੰਡਾ ਤਨਵੀਰ ਨਾਲ ਉਸੇ ਰਾਤ ਨੂੰ ਕਲੇਸ਼ ਪਾ ਲੈਂਦਾ ਕਿ ਤੂੰ ਆ ਸਾਰਾ ਕੁਝ ਕਿਹਦੇ ਨਾਲ ਕਰਦੀ ਕਰਾਉਂਦੀ ਰਹੀ ਏ, ਵੀ ਤੇਰੇ 'ਚ ਕੁਵਾਰੀਆਂ ਵਾਲੀ ਤੇ ਗੱਲ ਕੋਈ ਹੈ ਹੀ ਨਹੀਂ ਗੀ। ਤਨਵੀਰ ਰੋਣ ਧੋਣ ਲੱਗ ਜਾਂਦੀ ਆ, ਉਸ ਆਪਦੇ ਘਰ ਵਾਲੇ ਅੱਗੇ ਹੱਥ ਜੋੜਦੀ ਆ ਕਿ ਨਹੀਂ, ਜੋ ਹੋਣਾ ਸੀ ਹੋ ਗਿਆ, ਮੇਰੇ ਪਾਸਟ ਤੇ ਮਿੱਟੀ ਪਾ ਦੇ, ਜੇ ਕਰਦੇ ਉਹ ਕਰਦੇ। ਪਰ ਹੁਣ ਉਹ ਮੁੰਡਾ ਤਨਵੀਰ ਨੂੰ ਤਲਾਕ ਦੇਣਾ ਚਾਹੁੰਦਾ ਸੀਗਾ, ਪਰ ਉਸ ਮੁੰਡੇ ਕੋਲੇ ਕੋਈ ਸਬੂਤ ਨਹੀਂ ਸੀ ਹੈਗਾ। ਉਹਨੂੰ ਐ ਸੀਗਾ ਕਿ ਮੇਰੇ ਕੋਲੇ ਕੋਈ ਸਬੂਤ ਨਹੀਂ ਹੈਗਾ, ਜੇ ਮੈਂ ਆਪਦੇ ਮਾਂ ਪਿਓ ਨੂੰ ਕਿਹਾ, ਮੇਰੇ ਮਾਂ ਪਿਓ ਨੇ ਮੰਨਣਾ ਵੀ ਕੰਜਰਾ ਹੀ ਤੇਰਾ ਕੱਲ੍ਹ ਵਿਆਹ ਕੀਤਾ ਤੇ ਅੱਜ ਤੂੰ ਤਲਾਕ ਤੇ ਗੱਲ ਲੈ ਆਇਆ, ਉਧਰੋਂ ਕੁੜੀ ਦਾ ਮਾਂ ਪਿਓ ਰੌਲਾ ਪਾਊ ਹਨਾ, ਤੇ ਕੰਮ ਖਿੱਲਰ ਜਾਣਾ। ਉਹਨੂੰ ਐ ਸੀ ਪਹਿਲਾਂ ਮੈਂ ਕੁੜੀ ਕੋਲੋਂ ਸਬੂਤ ਇਕੱਠੇ ਕਰਾਂ। ਤਾਂ ਸੁਹਾਗ ਰਾਤ ਤੋਂ ਤਿੰਨ ਚਾਰ ਦਿਨਾਂ ਬਾਅਦ ਉਹ ਮੁੰਡਾ ਇੱਕ ਪਲਾਨ ਬਣਾਉਂਦਾ, ਤਨਵੀਰ ਦਾ ਘਰ ਵਾਲਾ। ਉਹ ਤਨਵੀਰ ਨਾਲ ਬਹੁਤ ਜ਼ਿਆਦਾ ਮਿੱਠਾ ਹੋ ਜਾਂਦਾ ਤੇ ਮਿੱਠਾ ਹੋ ਕੇ ਤਨਵੀਰ ਨੂੰ ਪੁੱਛਦਾ ਆ ਕਿ ਨਹੀਂ, ਮੈਂ ਤੈਨੂੰ ਛੱਡਦਾ ਨਹੀਂ, ਮੈਂ ਤੈਨੂੰ ਤਲਾਕ ਨਹੀਂ ਦਿੰਦਾ, ਪਰ ਮੈਨੂੰ ਦੱਸ ਕਿ ਤੇਰਾ ਪਾਸਟ ਕਿਹਦੇ ਨਾਲ ਸੀ, ਤੂੰ ਕੀ ਕੁਝ ਕਰਦੀ ਰਹੀ। ਤਾਂ ਤਨਵੀਰ ਪਹਿਲਾਂ ਮੁੱਕਰ ਜਾਂਦੀ ਆ, ਨਹੀਂ ਮੰਨਦੀ, ਵਾਰ-ਵਾਰ ਕਹਿੰਦੀ ਨਹੀਂ ਮੇਰਾ ਪਾਸਟ ਕਿਸੇ ਨਾਲ ਨਹੀਂ ਸੀ, ਜੇ ਨਹੀਂ ਵੋ ਨਹੀਂ। ਜਦੋਂ ਤਨਵੀਰ ਮੁੱਕਰਿਆ ਕਰੇ ਹਾਂ ਮੇਰਾ ਪਾਸਟ ਕਿਸੇ ਨਾਲ ਨਹੀਂ ਸੀਗਾ, ਤਾਂ ਫਿਰ ਤਨਵੀਰ ਦਾ ਘਰ ਵਾਲਾ ਕਿਹਾ ਕਰੇ ਕਿ ਫਿਰ ਆ ਸਾਰਾ ਕੰਮ ਖੁੱਲ੍ਹਮ ਖੁੱਲ੍ਹਾ ਕਿਵੇਂ ਹੋ ਗਿਆ? ਤੇਰੇ 'ਚ ਕੋਈ ਕੁਆਰੀਆਂ ਕੁੜੀਆਂ ਵਾਲੀ ਗੱਲ ਹੀ ਨਹੀਂ ਹੈਗੀ, ਤਾਂ ਮੈਂ ਕੋਈ ਏਡਾ ਨਿਆਣਾ ਥੋੜ੍ਹੀ ਹੈਗਾ ਕਿ ਤੂੰ ਕਿਸੇ ਨਾਲ ਪਹਿਲਾਂ ਸੰਬੰਧ ਨਹੀਂ ਬਣਾਏ। ਮੈਨੂੰ ਸਾਫ਼ ਕਲੀਅਰ ਹੋ ਚੁੱਕਿਆ ਕਿ ਤੂੰ ਸੰਬੰਧ ਬਹੁਤ ਵਾਰੀ ਬਣਾਏ ਆ। ਤਾਂ ਤਨਵੀਰ ਵਾਰ-ਵਾਰ ਤਰਲੇ ਕੱਢਦੀ ਆਪਦੇ ਘਰ ਵਾਲੇ ਦੇ, ਰੋਂਦੀ ਪਿੱਟਦੀ ਕਿ ਨਹੀਂ ਛੱਡ ਦੇ, ਪਾਸਟ ਦੀ ਗੱਲ ਛੱਡ ਦੇ, ਜੇ ਕਰਦੇ ਉਹ ਕਰਦੇ। ਪਰ ਉਹ ਬੰਦਾ ਹੀ ਬਹੁਤ ਤੇਜ਼ ਤਰਾਰ ਹੁੰਦਾ, ਉਹ ਵਾਰ-ਵਾਰ ਮਿੱਠਾ ਹੁੰਦਾ ਕਿ ਨਹੀਂ ਤਨਵੀਰ, ਤੂੰ ਮੇਰੀ ਘਰ ਵਾਲੀ ਆ, ਮੈਂ ਤੇਰੇ ਨਾਲ ਲਾਵਾਂ ਲਈਆਂ ਨੇ, ਮੈਂ ਤੈਨੂੰ ਨਹੀਂ ਛੱਡਦਾ, ਪਰ ਤੂੰ ਮੈਨੂੰ ਪਾਸਟ ਬਾਰੇ ਦੱਸ। ਫਿਰ ਉਹ ਮੁੰਡਾ ਜਾਣ ਕੇ ਹੀ ਆਪਦੀ ਗੱਲ ਦੱਸਣ ਲੱਗਦਾ ਕਿ ਮੇਰਾ ਪਾਸਟ ਸੀ ਕਿਸੇ ਕੁੜੀ ਨਾਲ, ਮੈਂ ਪੰਜ ਛੇ ਸਾਲ ਉਹਦੇ ਨਾਲ ਰਿਹਾ, ਮੈਂ ਉਹਨੂੰ ਹੋਟਲ 'ਚ ਲੈ ਕੇ ਜਾਂਦਾ ਰਿਹਾ, ਮੇਰੇ ਬਹੁਤ ਵਾਰੀ ਉਸ ਕੁੜੀ ਨਾਲ ਸੰਬੰਧ ਬਣੇ, ਪਰ ਉਹਦੀ ਕਾਸਟ ਕੋਈ ਹੋਰ ਸੀ, ਮੈਂ ਵਿਆਹ ਨਹੀਂ ਕਰਾ ਸਕਿਆ। ਪਰ ਤਨਵੀਰ ਫਿਰ ਵੀ ਨਹੀਂ ਮੰਨਦੀ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਪਰ ਉਹ ਬੰਦਾ ਜੱਦੋ ਜਹਿਦ ਕਰਦਾ ਰਹਿੰਦਾ ਤਿੰਨ ਚਾਰ ਦਿਨਾਂ ਤੱਕ, ਤੇ ਹਾਰ ਕੇ ਉਹ ਬੰਦਾ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਂਦਾ, ਤਨਵੀਰ ਦਾ ਘਰ ਵਾਲਾ, ਕਿ ਮੈਨੂੰ ਸਹੁੰ ਲੱਗੇ ਮੈਂ ਤੈਨੂੰ ਕਦੇ ਨਹੀਂ ਛੱਡੂੰਗਾ, ਕਦੇ ਤੈਨੂੰ ਤਲਾਕ ਨਹੀਂ ਦਊਂਗਾ, ਪਰ ਮੈਨੂੰ ਸੱਚ ਦੱਸ ਦੇ ਤੇਰੀ ਕਿਹੜੇ ਮੁੰਡੇ ਨਾਲ ਸੈਟਿੰਗ ਸੀ, ਤੂੰ ਕੀ ਕੁਝ ਉਹਦੇ ਨਾਲ ਕੀਤਾ। ਤਾਂ ਤਨਵੀਰ ਫਿਰ ਵੀ ਨਹੀਂ ਦੱਸਦੀ। ਤੇ ਫਿਰ ਜਦੋਂ ਵਾਰ-ਵਾਰ ਉਹ ਜਿੱਦ ਕਰਦਾ, ਗੁਟਕਾ ਸਾਹਿਬ ਦੀ ਸਹੁੰ ਖਾਂਦਾ, ਤਾਂ ਤਨਵੀਰ ਨੂੰ ਐਂ ਲੱਗਦਾ ਕਿ ਮੈਨੂੰ ਹੁਣ ਦੱਸ ਦੇਣਾ ਚਾਹੀਦਾ ਕਿ ਇਹ ਬੰਦਾ ਗੁਟਕਾ ਸਾਹਿਬ ਦੀ ਸਹੁੰ ਖਾਣ ਡਿਆ ਕਿ ਇਹ ਹੁਣ ਮੈਨੂੰ ਨਹੀਂ ਛੱਡੂਗਾ। ਉਹ ਵਿਸ਼ਵਾਸ ਕਰ ਲੈਂਦੀ ਹੈ ਕਿ ਹਾਂ, ਇਸ ਬੰਦੇ ਨੇ ਐਡੀ ਵੱਡੀ ਸਹੁੰ ਖਾ ਲਈ। ਪਰ ਉਹ ਬੰਦਾ ਜਾਣ ਬੁੱਝ ਕੇ ਤਨਵੀਰ ਨਾਲ ਮਿੱਠਾ ਹੋ ਰਿਹਾ ਸੀਗਾ ਕਿ ਇੱਕ ਵਾਰੀ ਗੱਲ ਬਾਹਰ ਆ ਜੇ। ਤਨਵੀਰ ਮੁੜ ਕੇ ਆਪਦੇ ਘਰ ਵਾਲੇ ਦੀ ਜਿੱਦ ਅੱਗੇ ਹਾਰ ਜਾਂਦੀ ਆ ਤੇ ਉਹ ਇਸ ਗੱਲ ਤੇ ਵਿਸ਼ਵਾਸ ਕਰ ਲੈਂਦੀ ਕਿ ਹਾਂ, ਇਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਆ, ਹੁਣ ਇਹ ਗੱਲ ਬਾਹਰ ਲੀਕ ਆਊਟ ਨਹੀਂ ਕਰੂਗਾ, ਮੈਨੂੰ ਤਲਾਕ ਨਹੀਂ ਦਊਗਾ। ਤਾਂ ਤਨਵੀਰ ਰੋਂਦੀ ਰੋਂਦੀ ਜਦੋਂ ਸਾਰਾ ਕੁਝ ਦੱਸਣ ਲੱਗਦੀ ਆ, ਤੇ ਤਾਂ ਉਹ ਬੰਦਾ ਪਹਿਲਾਂ ਹੀ ਆਪਦਾ ਫੋਨ ਰਿਕਾਰਡਿੰਗ ਤੇ ਲਾ ਕੇ ਜੇਬ 'ਚ ਪਾ ਕੇ ਬੈਠਾ ਹੁੰਦਾ। ਤਾਂ ਤਨਵੀਰ ਉੱਥੇ ਰੋਂਦੀ ਰੋਂਦੀ ਗੱਲ ਦੱਸਦੀ ਆ ਕਿ ਮੈਂ ਕਾਲਜ ਪੜ੍ਹਦੀ ਸੀਗੀ, ਉਦੋਂ ਮੇਰੀ ਕਿਸੇ ਮੁੰਡੇ ਨਾਲ ਗੱਲਬਾਤ ਰਹੀ। ਤਾਂ ਤਨਵੀਰ ਫਿਰ ਵੀ ਝੂਠ ਮਾਰਦੀ ਕਿ ਉਹਦੇ ਨਾਲ ਮੈਂ ਛੇ ਮਹੀਨੇ ਗੱਲਬਾਤ ਕਰਦੀ ਰਹੀ ਹਾਂ। ਫਿਰ ਤਨਵੀਰ ਆਪਦੇ ਕਰੈਕਟਰ ਨੂੰ ਸਾਫ਼ ਦਿਖਾਉਣ ਪਿੱਛੇ ਇੱਕ ਕੌੜਾ ਸੱਚ ਆਪਦੇ ਘਰ ਨੂੰ ਦੱਸ ਦਿੰਦੀ ਹੈ ਕਿ ਮੇਰਾ ਜਿਹੜਾ ਤਾਏ ਦਾ ਪੁੱਤ ਸੀ ਹਰਜਿੰਦਰ, ਉਹ ਮੈਨੂੰ ਬਲੈਕਮੇਲ ਕਰਦਾ ਸੀ ਬਹੁਤ ਜ਼ਿਆਦਾ। ਬਲੈਕਮੇਲ ਇਸ ਗੱਲ ਤੋਂ ਕਰਦਾ ਸੀਗਾ ਕਿ ਹਾਂ, ਮੈਂ ਘਰੇ ਚਾਚੇ ਨੂੰ ਦੱਸੂਗਾ, ਚਾਚੀ ਨੂੰ ਦੱਸੂਗਾ ਕਿ ਤੇਰੀ ਗੱਲ ਕਿਸੇ ਮੁੰਡੇ ਨਾਲ ਆ, ਤੂੰ ਉਹਦੇ ਹੋਟਲ 'ਚ ਜਾਂਦੀ ਰਹੀ ਹੈ। ਫਿਰ ਉਹ ਮੇਰਾ ਤਾਏ ਦਾ ਪੁੱਤ ਮੈਨੂੰ ਬਲੈਕਮੇਲ ਕਰਕੇ ਮੇਰੇ ਨਾਲ ਡੇਢ ਦੋ ਸਾਲ ਸੰਬੰਧ ਬਣਾਉਂਦਾ ਰਿਹਾ। ਉਹਦੇ ਕਰਕੇ ਮੇਰਾ ਸਰੀਰ ਇਹ ਗੱਲ ਕਲੀਅਰ ਕਰਦਾ ਆ ਕਿ ਮੈਂ ਬਹੁਤ ਵਾਰੀ ਸੰਬੰਧ ਬਣਾਏ ਆ। ਹੁਣ ਜਦੋਂ ਉਹ ਬੰਦੇ ਨੇ ਆਹ ਗੱਲ ਸੁਣੀ ਤਾਂ ਉਹਦੇ ਲਈ ਧਰਤੀ ਵੀ ਪਾਟ ਗਈ, ਅਸਮਾਨ ਵੀ ਪਾਟ ਗਿਆ ਕਿ ਹਾਏ ਓ ਰੱਬਾ, ਕਿ ਜਿਹੜੀ ਬਾਹਾਂ ਚੂੜਾ ਪਾ ਕੇ ਮੇਰੀ ਘਰਵਾਲੀ ਬਣੀ ਬੈਠੀ ਆ, ਵੀ ਇਹਦਾ ਤਾਏ ਦਾ ਪੁੱਤ ਨਾ ਕੁਛ ਕਰਦਾ ਰਿਹਾ। ਬਾਈ ਉਹਨੇ ਫਿਰ ਪਾਤਾ ਖਲਾਰਾ, ਚੀਕ ਚੰਘਿਆੜਾ। ਤਨਵੀਰ ਦਾ ਘਰ ਵਾਲਾ ਉਹ ਉੱਥੋਂ ਹੀ ਉੱਠ ਕੇ ਰਾਤ ਨੂੰ ਆਪਦੇ ਮਾਂ ਪਿਓ ਕੋਲ ਜਾ ਕੇ ਪੈ ਜਾਂਦਾ। ਜਦੋਂ ਮਾਂ ਪਿਓ ਪੁੱਛਦਾ ਵੀ ਤੂੰ ਉਹਦੇ ਘਰ ਨੂੰ ਕਿਉਂ ਛੱਡ ਕੇ ਆ ਗਿਆ, ਤੂੰ ਉਹਦੇ ਕੋਲ ਕਿਉਂ ਨਹੀਂ ਸੁੱਤਾ, ਕੀ ਗੱਲ ਹੋ ਗਈ, ਲੜ ਕੇ ਆਇਆ? ਤਾਂ ਉਹ ਕਹਿੰਦਾ ਨਹੀਂ, ਮੈਂ ਇਹਨੂੰ ਨਹੀਂ ਰੱਖਣਾ, ਮੈਨੂੰ ਤਲਾਕ ਚਾਹੀਦਾ। ਤਾਂ ਮੁੜ ਕੇ ਉਹ ਸਾਰੀ ਰਿਕਾਰਡਿੰਗ ਉਸੇ ਰਾਤ ਨੂੰ ਉਹਦੇ ਮਾਂ ਪਿਓ ਨੂੰ ਸੁਣਾਉਂਦਾ ਕਿ ਆਹ ਵੇਖੋ ਜਿਹੜੀ ਤੁਸੀਂ ਮੇਰੇ ਲਈ ਵਿਆਹ ਕੇ ਲਿਆਂਦੀ ਆ, ਇਹਦਾ ਤਾਏ ਦਾ ਪੁੱਤ ਨਾਲ ਕੀ ਕਰਦੇ ਰਿਹਾ ਤੇ ਆਪਦੇ ਯਾਰਾਂ ਨਾਲ ਕੀ ਕਰਦੀ ਰਹੀ ਹੈ। ਚਲੋ ਜਦੋਂ ਮਾਂ ਪਿਓ ਨੇ ਗੱਲ ਸੁਣੀ, ਰਿਕਾਰਡਿੰਗ ਸੁਣੀ ਆਪਦੀ ਨੂੰਹ ਦੀ, ਹੁਣ ਉਹਨਾਂ ਦੇ ਵੀ ਕਾਲਜੇ ਪਾਟ ਗਏ। ਮੁੜ ਕੇ ਅਗਲੇ ਹੀ ਦਿਨ ਵਿਚੋਲੇ ਨੂੰ ਨਾਲ ਲੈ ਕੇ ਮੁੰਡੇ ਦਾ ਮਾਂ ਪਿਓ ਕੁੜੀ ਦੇ ਮਾਂ ਪਿਓ ਕੋਲ ਜਾਂਦਾ। ਅੱਗੋਂ ਕੁੜੀ ਦਾ ਮਾਂ ਪਿਓ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਫਿਰ ਉਹੀ ਰਿਕਾਰਡਿੰਗ ਕੁੜੀ ਦੇ ਮਾਂ ਪਿਓ ਨੂੰ ਵੀ ਸੁਣਾਈ ਜਾਂਦੀ ਹੈ। ਜਦੋਂ ਕੁੜੀ ਦੇ ਪਿਓ ਨੇ ਉਹ ਰਿਕਾਰਡਿੰਗ ਸੁਣੀ ਤਾਂ ਕਹਿੰਦੇ ਉਹ ਭੁੱਬਾਂ ਮਾਰ-ਮਾਰ ਕੇ ਰੋਇਆ। ਮੁੜ ਕੇ ਹਰਜਿੰਦਰ ਨਾਲ ਚਾਚੇ ਦਾ ਬਹੁਤ ਤਗੜਾ ਕਲੇਸ਼ ਪਿਆ।
ਇੰਨਾ ਕੁ ਤਗੜਾ ਕਲੇਸ਼ ਪਿਆ ਵੀ ਗੱਲਾਂ ਹੀ ਛੱਡ ਦਿਓ। ਮੁੜ ਕੇ ਚਲੋ ਜੀ ਤਲਾਕ ਹੋ ਗਏ। ਤਲਾਕ ਹੋਣ ਤੋਂ ਤਿੰਨ ਚਾਰ ਮਹੀਨਿਆਂ ਬਾਅਦ ਜਿਹੜਾ ਚਾਚਾ ਸੀਗਾ ਉਹ ਦਵਾਈ ਪੀ ਕੇ ਆਤਮ ਹੱਤਿਆ ਕਰ ਗਿਆ। ਤੁਸੀਂ ਇਹ ਦੇਖੋ ਯਾਰ ਵੀ ਇੱਕ ਪਵਿੱਤਰ ਰਿਸ਼ਤਾ ਹੁੰਦਾ ਤਾਏ ਚਾਚੇ ਦਾ, ਇੱਕ ਤਰ੍ਹਾਂ ਦੇ ਸੱਕੇ ਭੈਣ ਭਰਾ ਹੀ ਹੁੰਦੇ ਆ, ਪਰ ਕੁਝ ਕੁ ਜ਼ਮੀਰ ਮਰੀਆਂ ਵਾਲੇ ਜਾਂ ਗੰਦੇ ਖੂਨ ਦੀ ਪੈਦਾਇਸ਼ ਵਾਲੇ ਇਹੋ ਜਿਹੇ ਬੰਦੇ ਹੁੰਦੇ ਆ ਜਿਹੜੇ ਕਿ ਆਪਦੇ ਸੱਕੇ ਰਿਸ਼ਤਿਆਂ ਨੂੰ ਵੀ ਨਹੀਂ ਬਖਸ਼ਦੇ। ਇਹੋ ਜਿਹਾ ਤੁਸੀਂ ਵੀ ਕਿਤੇ ਨਾ ਕਿਤੇ ਜ਼ਰੂਰ ਦੇਖਿਆ ਹੋਊਗਾ ਆਪਦੇ ਪਿੰਡ 'ਚ ਜਾਂ ਕਿਸੇ ਰਿਸ਼ਤੇਦਾਰੀ 'ਚ ਜਾਂ ਕਿਤੇ ਦੂਰ ਨੇੜੇ, ਇਹੋ ਜਿਹਾ ਕੋਈ ਨਾ ਕੋਈ ਇਨਸਾਨ ਤੁਸੀਂ ਜ਼ਰੂਰ ਦੇਖਿਆ ਹੋਊਗਾ ਜਿਹੜਾ ਕਿ ਆਪਦੇ ਚਾਚੇ ਤਾਇਆਂ ਦੀਆਂ ਧੀਆਂ ਨਾਲ ਆ ਕੁਝ ਕਰਦਾ ਰਿਹਾ ਹੋਵੇ। ਇਸ ਗੱਲ ਕਰਕੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ। ਦੂਜੀ ਗੱਲ ਇਹ ਆ ਕਿ ਜੇਕਰ ਤੁਹਾਡੀ ਧੀ ਭੈਣ ਆ ਤਾਂ ਉਹ ਸਿਰਫ ਤੁਹਾਡੀ ਆ, ਕਿਸੇ ਦੀ ਕੁਝ ਨਹੀਂ ਲੱਗਦੀ, ਕਿਉਂਕਿ ਕਲਯੁਗ ਦਾ ਟਾਈਮ ਆ ਗਿਆ, ਹੁਣ ਇੱਥੇ ਖੂਨ ਦੇ ਰਿਸ਼ਤੇ ਫਿੱਕੇ ਪੈ ਜਾਂਦੇ ਆ। ਆਪਦੀ ਧੀ ਭੈਣ ਨੂੰ ਆਪਦੀ ਨਿਗਰਾਨੀ ਥੱਲੇ ਰੱਖੋ। ਜੇਕਰ ਸਕੂਲ ਟਿਊਸ਼ਨ ਕਿਤੇ ਵੀ ਛੱਡ ਕੇ ਆਉਣਾ, ਆਪਦੀ ਧੀ ਭੈਣ ਦਾ ਪਰਛਾਵਾਂ ਬਣ ਕੇ ਰਹੋ। ਇੱਥੇ ਆਪਦੇ ਸੱਕੇ ਭਰਾ ਬਿਨਾਂ ਕੋਈ ਇੱਥੇ ਭਰਾ ਨਹੀਂ ਬਣਦਾ, ਆਪਦੇ ਸੱਕੇ ਪਿਓ ਬਿਨਾਂ ਇੱਥੇ ਕੋਈ ਚਾਚਾ ਤਾਇਆ ਪਿਓ ਨਹੀਂ ਬਣਦਾ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਸਾਰੇ ਨਹੀਂ ਮਾੜੇ ਹੁੰਦੇ, ਪਰ ਸੌ ਵਿੱਚੋਂ ਕੋਈ ਦੋ ਚਾਰ ਗੰਦੀ ਨਾਲੀ ਦੇ ਕੀੜੇ ਇਹੋ ਜਿਹੇ ਜ਼ਰੂਰ ਨਿਕਲ ਆਉਂਦੇ ਆ ਜਿਹੜੇ ਕਿ ਖੂਨ ਦੇ ਰਿਸ਼ਤਿਆਂ 'ਚ ਗੰਦ ਪਾ ਦਿੰਦੇ ਆ। ਮੇਰਾ ਜੀ ਨਹੀਂ ਸੀ ਕਰਦਾ ਇਹ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਨੂੰ, ਪਰ ਬਹੁਤ ਮਜਬੂਰੀ ਸੀ। ਜਦੋਂ ਭਰਾ ਵਾਰ-ਵਾਰ ਫੋਨ ਕਰ ਰਿਹਾ ਸੀ ਤਾਂ ਮੈਨੂੰ ਵੀ ਲੱਗਦਾ ਸੀ ਯਾਰ ਵੀ ਲੋਕਾਂ ਨੂੰ ਸੁਚੇਤ ਜ਼ਰੂਰ ਕਰਨਾ ਚਾਹੀਦਾ, ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋਣ ਤੇ ਕਿਸੇ ਹੋਰ ਧੀ ਭੈਣ ਨੂੰ ਬਲੈਕਮੇਲ ਹੋ ਕੇ ਇਦਾਂ ਕਰਨ ਲਈ ਮਜਬੂਰ ਨਾ ਹੋਣਾ ਪਵੇ। ਤੁਸੀਂ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੇਖੇ ਹੋਣਗੇ ਜਿਹੜੇ ਕਿ ਆਪਦੀਆਂ ਭੈਣਾਂ ਨੂੰ ਕਹਿ ਦਿੰਦੇ ਆ, ਆਪਦੀਆਂ ਸਕੀਆਂ ਭੈਣਾਂ ਨੂੰ ਕਹਿ ਦਿੰਦੇ ਆ ਕਿ ਤੂੰ ਮੇਰੀ ਗੱਲ ਆਪਦੀ ਸਹੇਲੀ ਨਾਲ ਕਰਵਾ ਦੇ। ਤੁਸੀਂ ਇਹੋ ਜਿਹੇ ਮੁੰਡੇ ਜ਼ਰੂਰ ਦੇਖੇ ਹੋਣਗੇ ਕਾਲਜ ਪੜ੍ਹਦੇ ਆ ਜਾਂ ਸਕੂਲ 'ਚ ਪੜ੍ਹਦੇ ਆ, ਜਿਹੜੇ ਕਿ ਆਪਦੀਆਂ ਭੈਣਾਂ ਨੂੰ ਕਹਿ ਕੇ ਗਾਂਹ ਕੁੜੀਆਂ ਨਾਲ ਸੈਟਿੰਗਾਂ ਕਰਵਾਉਂਦੇ ਆ ਆਪਦੀਆਂ। ਦੱਸੋ ਫਿਰ ਉਹਨਾਂ ਘਰਾਂ 'ਚ ਕੀ ਕੁਝ ਬਣਦਾ ਹੋਊਗਾ। ਸਾਡਾ ਮਕਸਦ ਸਿਰਫ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।